ਸ਼ੰਭੂ ਬਾਰਡਰ ਤੋਂ ਜੋ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਸਨ, ਟਰਾਲੀ ਚੋਰੀ ਮਾਮਲੇ ਸੰਬੰਧੀ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਖਿਲਾਫ ਚੋਰੀ ਦਾ ਮਾਮਲਾ ਕਿਸਾਨਾਂ ਵੱਲੋਂ ਦਰਜ ਕਰਵਾਇਆ ਗਿਆ ਸੀ। ਕਿਸਾਨਾਂ ਵੱਲੋਂ ਆਰੋਪ ਲਗਾਏ ਗਏ ਸੀ ਕਿ ਟਰਾਲੀ ਦੇ ਕੁਝ ਪਾਰਟ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਦੀ ਕੋਠੀ ਦੇ ਅੰਦਰ ਦੱਬੇ ਹੋਏ ਹਨ। ਪੁਲਿਸ ਵੱਲੋਂ ਜਦੋਂ ਜੇਸੀਬੀ ਮਸ਼ੀਨ ਨਾਲ ਖੁਦਾਈ ਕਰਾਈ ਗਈ ਤਾਂ ਟਰਾਲੀਆਂ ਦੇ ਕੁਝ ਪਾਰਟ ਉੱਥੋਂ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਕਿਹਾ ਗਿਆ ਕਿ ਅਸੀਂ ਜਾਂਚ ਕਰ ਰਹੇ ਹਾਂ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਕਿਸਾਨਾਂ ਨੇ ਕਿਹਾ ਕਿ ਇਹ ਕਾਰਜ ਸਾਧਕ ਦੀ ਕੋਠੀ ਹੈ ਤੇ ਸਰਕਾਰੀ ਅਦਾਰੇ ਵਿੱਚ ਜਦੋਂ ਚੋਰੀ ਦਾ ਸਮਾਨ ਮਿਲਣ ਲੱਗ ਜਾਵੇ ਤਾਂ ਅਸੀਂ ਕਿਸ ਕੋਲ ਆਸ ਰੱਖਾਂਗੇ। ਦੂਜੇ ਪਾਸੇ ਨਗਰ ਕੌਂਸਲ ਦੇ ਕਾਰਜਸਾਧ ਅਫਸਰ ਗੁਰਚਰਨ ਸਿੰਘ ਨੇ ਕਿਹਾ ਕਿ ਭਾਵੇਂ ਇਹ ਕੋਠੀ ਮੇਰੇ ਨਾਮ ਤੇ ਅਲਾਟ ਹੋਈ ਹੈ, ਪਰ ਮੈਂ ਇਸ ਵਿੱਚ ਨਹੀਂ ਰਹਿੰਦਾ, ਪਤਾ ਨਹੀਂ ਕਿਸ ਨੇ ਇਹ ਪਾਰਟ ਇੱਥੇ ਦੱਬੇ ਆ, ਮੈਨੂੰ ਨਹੀਂ ਪਤਾ। ਅੱਜ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਸੀਐਸ ਸਟਾਫ ਪਟਿਆਲਾ ਪੁਲਿਸ ਵੱਲੋਂ ਜੇਸੀਬੀ ਮਸ਼ੀਨ ਨਾਲ ਖੁਦਾਈ ਕਰਾਈ ਗਈ। ਖੁਦਾਈ ਦੇ ਦੌਰਾਨ ਟਰਾਲੀਆਂ ਦੇ ਐਂਗਲ ਮਿਲੇ। ਕਿਸਾਨਾਂ ਨੇ ਆਰੋਪ ਲਗਾਏ ਕਿ ਇਹ ਸਾਡੇ ਕਿਸਾਨਾਂ ਦੀਆਂ ਟਰਾਲੀਆਂ ਦੇ ਐਂਗਲ ਹਨ ਜੋ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਹਨ, ਕਿਉਂਕਿ ਨਾਭੇ ਵਿੱਚ ਤਿੰਨ ਟਰਾਲੀਆਂ ਚੋਰੀ ਦੀਆਂ ਆਈਆਂ ਸਨ, ਉਹਨਾਂ ਦੀ ਕੋਈ ਵੀ ਪਤਾ ਨਹੀਂ ਚੱਲ ਸਕਿਆ ਉਹ ਕਿੱਥੇ ਹਨ। ਇਸ ਮਾਮਲੇ ਸੰਬੰਧੀ ਸੀਐਸ ਸਟਾਫ ਪਟਿਆਲਾ ਪੁਲਿਸ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਖੁਦਾਈ ਦੌਰਾਨ ਟਰਾਲੀਆਂ ਦੇ ਪਾਰਟ ਮਿਲਣ ਤੇ ਕਿਸਾਨਾਂ ਨੇ ਚੁਸਕੀਆਂ ਲੈ ਲੈ ਦਿੱਤੇ ਬਿਆਨ, ਤੁਸੀਂ ਵੀ ਸੁਣੋ।
ਇੱਥੇ ਗਾਡਰ ਵੀ ਪਏ ਆ, ਸਾਡੇ ਡਾਲੇ ਵੀ ਪਏ ਆ, ਪੱਤੀਆਂ ਹੋਰ ਵੀ ਬਹੁਤ ਪਈਆਂ ਬਾਈ। ਲੱਗਦਾ ਜੇ ਚੋਰਾਂ ਦੀਆਂ ਕਰਤੂਤਾਂ ਨੰਗੀਆਂ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਦੁੱਖ ਵੀ ਲੱਗ ਰਿਹਾ। ਬੰਦੇ ਮਾਰ ਕੇ ਦਬਦਾ ਤਾਂ ਪਹਿਲੀ ਵਾਰ ਦੇ- ਬੰਦੇ ਮਾਰ ਕੇ ਤਾਂ ਆਮ ਸੁਣਿਆ ਆਪਾਂ ਨੇ ਦਬਦੇ, ਪਰ ਪਰ ਸਾਡਾ ਸਮਾਨ ਬਾਈ ਧਰਤੀ ਦੇ ਵਿੱਚ ਦਫਨ ਕਰਨਾ ਇਸ ਝਾੜੂ ਪਾਰਟੀ ਦੀ ਬਦੌਲਤ ਆ। ਦੇਖੋ ਝਾੜੂ ਪਾਰਟੀ ਦੀ ਬਦੌਲਤ ਆ, ਦੇਖੋ ਉਹਨਾਂ ਦਾ ਨੰਗਾ ਜਿਹੜਾ ਕਾਲੀਆਂ ਕਰਤੂਤਾਂ ਬਾਈ ਅੱਜ ਜੱਗ ਜ਼ਾਹਰ ਹੋ ਰਹੀਆਂ ਨੇ।
ਮੈਂ ਕੁਝ ਨਹੀਂ ਕਹਿਣਾ ਬ੍ਰਦਰ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਆਪਣਾ।
ਦੀਆਂ ਟਰਾਲੀਆਂ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਸੀ।
ਪ੍ਰੈਸ ਕੀ ਤਾਕਤ ਦੀ ਆਈਡੀ ਕਮਾਈ।
ਉਹ ਟਰਾਲੀਆਂ ਦੀਆਂ ਜਿਹੜੀਆਂ ਵਾੜਾਂ ਸੀ, ਬਕਸੇ ਸੀਗੇ, ਉਹ ਵੱਢ ਕੇ ਵੇਚੇ ਗਏ ਨੇ ਤੇ ਉਹ ਟਰਾਲੀਆਂ ਦੇ ਟਾਇਰ, ਲਿਫਟ ਪੰਪ, ਡਈਆਂ, ਡਾਲੇ ਐਰਾ ਵਗੈਰਾ ਸਾਨੂੰ ਉਹ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਮਿਲੇ।
ਹਾਂ।
ਤੇ ਅਸੀਂ ਉਹਦੇ ਸੰਬੰਧ ਦੇ ਵਿੱਚ ਜਦੋਂ ਸਾਰਾ ਸਮਾਨ ਸਾਨੂੰ ਉਹ ਮਿਲਿਆ ਤਾਂ ਉਸ ਤੋਂ ਬਾਅਦ ਉਹ ਤੇ ਐਫ ਆਰ ਆਈ ਦਰਜ ਹੋਈ ਹੈ ਤੇ ਉਦੋਂ ਬਾਅਦ ਵੀ ਮੋਰਚਾ ਲੱਗਿਆ ਕਿ ਉਹ ਤੇ ਕਾਰਵਾਈ ਨਹੀਂ ਕਰਦੇ। ਚਲੋ ਜ਼ਮਾਨਤਾਂ ਕਿਸੇ ਤਰ੍ਹਾਂ ਅਦਾਲਤ ਦੇ ਫੈਸਲੇ ਹੁੰਦੇ ਆ, ਉਹ ਜ਼ਮਾਨਤਾਂ ਜਮੂਨਤਾਂ ਲੈ ਕੇ ਤੇ ਚਲੇ ਗਏ। ਉਸ ਤੋਂ ਬਾਅਦ ਅਸੀਂ ਫੇਰ ਵੀ ਜਾਣੀ ਉੱਥੋਂ ਤੱਕ ਵੀ ਨਹੀਂ ਖੜੇ ਹੈਗੇ, ਕਿਉਂਕਿ ਸਾਡਾ ਸਮਾਨ ਹੋਰ ਬਹੁਤ ਗਾਇਬ ਹੈ ਜਿਹੜਾ ਅੱਜ ਤੱਕ ਸਾਨੂੰ ਨਹੀਂ ਪ੍ਰਾਪਤ ਹੋਇਆ, ਉਹਨਾਂ ਟਰਾਲੀਆਂ ਦਾ ਵੀ ਤੇ ਹੋਰ ਵੀ। ਲਗਭਗ ਸਾਡੀ ਜਿੰਨੀ ਕੁ ਇਨਕੁਆਰੀ ਚੱਲੀ ਹੈ ਤਾਂ ਉਹਦੇ ਵਿੱਚੋਂ ਸਾਨੂੰ ਇੱਕ ਹੋਰ ਸ਼ੱਕ ਪੈਦਾ ਹੋਈ ਕਿ ਜਿਹੜਾ ਨਾਭੇ ਦੇ ਵਿੱਚੋਂ ਹੋਰ ਸਮਾਨ ਹੈ ਟਰਾਲੀਆਂ ਦਾ, ਉਹ ਜਾਣੀ ਇੱਥੇ ਨਗਰ ਕੌਂਸਲ ਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਕਿਤੇ ਟੋਆ ਪੱਟ ਕੇ। ਸਾਡੀ ਇਹ ਸ਼ੱਕ ਹੈ, ਸਾਡੇ ਕੋਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਇੱਥੇ ਹੈਗਾ। ਅਸੀਂ ਉਹਦੇ ਸੰਬੰਧ ਦੇ ਵਿੱਚ ਸੀ ਐਸਐਸਪੀ ਸਾਹਿਬ ਨੂੰ ਮਿਲੇ, ਉਹਨਾਂ ਨੇ ਡਿਊਟੀਆਂ ਲਾਈਆਂ। ਚਲੋ ਦੋ ਦਿਨ ਸਾਡੇ ਡਿਲੇ ਤਾਂ ਹੋਏ ਕਿਉਂਕਿ ਕੌਮੀ ਇਨਸਾਫ ਮੋਰਚੇ ਦਾ ਫੈਸਲਾ ਸੀਗਾ ਦਿੱਲੀ ਵੱਲ ਮਾਰਚ ਕਰਨ ਦਾ, ਦਿੱਲੀ ਨੂੰ ਜਾਣ ਦਾ, ਤੇ ਦੋ ਦਿਨ ਪ੍ਰਸ਼ਾਸਨ ਉੱਥੇ ਬਿਜੀ ਰਿਹਾ ਸੋਲਾਂ ਤੱਕ। ਉਸ ਤੋਂ ਬਾਅਦ ਜਦ ਦੁਬਾਰੇ ਐਸਐਸਪੀ ਸਾਹਿਬ ਨਾਲ ਗੱਲ ਹੋਈ ਆ, ਫਿਰ ਉਹਨਾਂ ਨੇ ਸੀਆਈਏ ਦੀ ਡਿਊਟੀ ਲਾਈ ਹੈ। ਕੱਲ੍ਹ ਉਹ ਆਇਆ ਕੱਲ੍ਹ, ਜਾਣੀ ਉਹ ਵੀ ਇੱਕ ਫਾਰਮੈਲਿਟੀ ਤੇ ਲੋਕਾਂ ਦਾ ਮਤਲਬ ਇੱਕ ਭੁੱਖੇ ਢਿੱਡ ਵਾਲਾ ਪੇਟਾ ਭਰਨ ਦੀ ਗੱਲ ਕਰੂੰਗਾ ਮੈਂ ਕਿ ਇੱਕ ਮਿੱਠੇ ਪੋਚੇ ਜੇ ਮਾਰ ਕੇ ਮੁੜਿਆ। ਉਹਨਾਂ ਨੇ ਇਸ ਗੱਲ ਨੂੰ ਹੱਥ ਨਹੀਂ ਪਾਇਆ ਤੇ ਦੁਬਾਰਾ ਫੇਰ ਜਿੰਨੀ ਗੱਲਬਾਤ ਹੋਈ ਆ, ਕਹਿੰਦੇ ਸਾਨੂੰ ਐਸਡੀਐਮ ਤੋਂ ਪਰਮਿਸ਼ਨ ਚਾਹੀਦੀ ਆ ਵਗੈਰਾ, ਉਹਨਾਂ ਨੇ ਕਰਕੇ ਫਾਰਮੈਲਿਟੀ ਤੁਰੇ ਆ।
ਸਾਨੂੰ ਇਹ ਸ਼ੱਕ ਹੈ ਕਿ ਉਹ ਸਮਾਨ ਇੱਥੇ ਹੈਗਾ। ਜਦੋਂ ਤੱਕ ਸਾਡੀ ਉਹ ਤਸੱਲੀ ਨਹੀਂ ਹੁੰਦੀ, ਉਸ ਜਗ੍ਹਾ ਤੋਂ ਪੱਟ ਪਟਾਈ ਨਹੀਂ ਹੁੰਦੀ ਜਾਂ ਉਹ ਸਮਾਨ ਬਰਾਮਦ ਨਹੀਂ ਹੁੰਦਾ, ਸਾਡੀ ਤਸੱਲੀ ਹੋ ਜੇ ਉੱਥੋਂ ਨਿਕੜੇ ਨਾ ਨਿਕੜੇ, ਸਾਨੂੰ ਇਸ ਗੱਲ ਤੇ ਸੰਤੁਸ਼ਟੀ ਹੈ। ਜੇ ਮਤਲਬ ਉੱਥੋਂ ਸਮਾਨ ਨਿਕਲਦਾ, ਫਿਰ ਇੱਕ ਸਰਕਾਰ ਦਾ, ਇੱਥੋਂ ਦੇ ਐਮਐਲਏ ਦੇਵਮਾਨ ਦਾ ਇੱਕ ਵੱਡਾ ਹੱਥ ਹੈ ਪੰਕਜ ਪੱਪੂ ਤੇ, ਤੇ ਇੱਥੋਂ ਦਾ ਈਓ ਹੋ ਗਿਆ, ਜਿੰਨੇ ਵੀ ਇੱਥੇ ਹੋਰ ਐਮਸੀ ਉਹਦੇ ਨਾਲ ਜੁੜੇ ਹੋਏ ਆ, ਜਾਣੀ ਉਹ ਇੱਕ ਚੋਰੀ ਦੇ ਵਿੱਚ ਉਹਦੇ ਨਾਲ ਜੁੜੇ, ਚੋਰੀ ਦਾ ਸਮਾਨ ਗਬਨ ਕਰਦੇ ਆ। ਉਸ ਗੱਲ ਤੋਂ ਡਰਦੇ ਆ ਕਿ ਲੋਕਾਂ ਦਾ ਸਮਾਨ ਜੇ ਤੁਸੀਂ ਉੱਥੋਂ ਲੈ ਆਏ ਹੋ ਸ਼ੰਭੂ ਤੋਂ ਸਮਾਨ, ਤੁਸੀਂ ਇੱਥੇ ਖੜਾਓ ਖੜਾਓ ਟਰਾਲੀਆਂ ਤੇ ਲੋਕਾਂ ਨੂੰ ਦੱਸੋ ਵੀ ਭਾਈ ਅਸੀਂ ਉਰੇ ਲੈ ਕੇ ਆਏ, ਉਰੇ ਪਛਾਣ ਕੇ ਲੈ ਜਾਣਾ ਆਪਦਾ ਦੇ ਦਾਂਦੇ ਲੋਕਾਂ ਨੂੰ। ਸਾਨੂੰ ਇਸ ਗੱਲ ਦਾ ਕੋਈ ਗਿਲਾ ਤੇ ਕੋਈ ਗੁੱਸਾ ਨਹੀਂ ਸੀਗਾ। ਮਤਲਬ ਸਰਕਾਰ ਇਹੋ ਜਿਹੇ ਗੁੰਡੇ ਪਾਲੇ ਹੋਏ ਆ, ਇਹੋ ਜਿਹੇ ਐਮਸੀ ਉਰੇ, ਇਹੋ ਜਿਹੇ ਨਗਰ ਕੌਂਸਲ ਦੇ ਪ੍ਰਧਾਨ ਬਣਾਏ ਹੋਏ ਆ, ਜਿਹੜੇ ਲੋਕਾਂ ਦਾ ਸਮਾਨ ਚੋਰੀ ਕਰਕੇ ਵੱਢ ਕੇ ਵੇਚਦੇ ਆ ਟਰਾਲੀਆਂ, ਤੇ ਉਹਨਾਂ ਦਾ ਬਚਿਆ ਸਮਾਨ ਸਰਕਾਰੀ ਅਦਾਰਿਆਂ ਦੇ ਵਿੱਚ ਦੱਬਿਆ ਜਾਂਦਾ ਤੇ ਵਰਕਸ਼ਾਪਾਂ ਦੇ ਵਿੱਚੋਂ ਮਿਲਦਾ। ਜਾਣੀ ਸਾਡਾ ਇਸ ਕਰਕੇ ਮੋਰਚਾ ਲੱਗਿਆ ਹੋਇਆ। ਜੇ ਅੱਜ ਇਸ ਗੱਲ ਤੇ ਕੋਈ ਸਾਡੀ ਤਸੱਲੀ ਨਹੀਂ ਹੁੰਦੀ, ਕੋਈ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਜਾਂ ਪ੍ਰਸ਼ਾਸਨ ਨਹੀਂ ਕਰਾਉਂਦਾ, ਫਿਰ ਇਸ ਤੋਂ ਬਾਅਦ ਸਾਡਾ ਕੋਈ ਇੱਥੋਂ ਸਖਤ ਐਲਾਨ ਹੋਊਗਾ। ਪੰਕਜ ਪੱਪੂ ਵੱਲੋਂ ਤਾਂ ਬਹੁਤ ਕੁਝ ਕਿਹਾ ਜਾ ਰਿਹਾ ਹੈ, ਸਰਕਾਰ ਦੀ ਸ਼ਹਿ ਤੇ ਉਹ ਕਹਿ ਰਿਹਾ, ਜੇ ਤਾਂ ਉਹਦੀ ਵਰਕਸ਼ਾਪ ਦੇ ਵਿੱਚੋਂ ਤੁਸੀਂ ਸਾਰੇ ਵੀਰਾਂ ਨੇ, ਮੀਡੀਆ ਵਾਲਿਆਂ ਨੇ ਦੇਖਿਆ ਨਹੀਂ ਸਮਾਨ ਮਿਲਿਆ, ਫਿਰ ਤਾਂ ਉਹ ਸੱਚਾ ਹੈ, ਫਿਰ ਤਾਂ ਅਸੀਂ ਝੂਠੇ ਹੋ ਸਕਦੇ ਹਾਂ। ਪਰ ਜਦੋਂ ਉੱਥੋਂ ਸਮਾਨ ਬਰਾਮਦ ਹੋਇਆ, ਫਿਰ ਅਸੀਂ ਕਿਵੇਂ ਕਹਿ ਦਈਏ ਕਿ ਪੰਕਜ ਪੱਪੂ ਦੇ ਜਿਹੜੇ ਦੋਸ਼ ਲੱਗਿਆ ਉਹ ਨਿਰਦੋਸ਼ ਹੈ? ਉਹ ਹਰੇਕ ਚੋਰ ਆਪਦੀ ਸਫਾਈ ਦਿੰਦਾ ਹੁੰਦਾ, ਉਹ ਸਾਬਤ ਹੋ ਗਿਆ। ਕੁੱਲ ਦੁਨੀਆ ਦੇ ਵਿੱਚ ਪੂਰੇ ਵੱਖ-ਵੱਖ ਸਟੇਟਾਂ ਦੇ ਵਿੱਚ ਇਹ ਗੱਲ ਗਈ ਹੈ ਕਿ ਪੰਕਜ ਪੱਪੂ ਇੱਕ ਬਹੁਤ ਵੱਡਾ ਚੋਰ ਹੈ, ਨਾਮੀ ਚੋਰ ਹੈ, ਪੂਰਾ ਸ਼ਹਿਰ ਉਹ ਤੋਂ ਦੁਖੀ ਹੈ। ਇੱਥੇ ਪੂਰੀ ਗੁੰਡਾਗਰਦੀ ਕਰਦਾ, ਉਹ ਸਰਕਾਰ ਦੀ ਸਹਾਇਤਾ ਕਰਦਾ, ਦੇਵਮਾਨ ਵਰਗਿਆਂ ਦੇ ਉਹਦੇ ਹੱਥ ਹੈ ਉਹਦੇ ਸਿਰ ਦੇ ਉੱਤੇ, ਸਰਕਾਰ ਨੇ ਇਹ ਪਾਲੇ ਹੋਏ ਆ ਲੋਕ। ਕਿਉਂਕਿ ਦੇ ਵਿੱਚ ਨਗਰ ਕੌਂਸਲ ਮੂਹਰੇ ਧਰਨਾ ਲੱਗਾ ਹੈ, ਈਓ ਦੀ ਕੋਠੀ ਵਿੱਚੋਂ ਜਿਹੜਾ ਸਮਾਨ ਬਰਾਮਦ ਹੋ ਰਿਹਾ ਹੈ, ਜਿਹੜੀਆਂ ਸ਼ੰਭੂ ਤੋਂ ਟਰਾਲੀਆਂ ਚੋਰੀ ਹੋਈਆਂ, ਜਿਵੇਂ ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਪਹਿਲਾਂ ਸਮਾਨ ਬਰਾਮਦ ਹੋਇਆ ਹੈ, ਟਾਇਰ, ਪੰਪ, ਲਿਫਟ ਵਾਲੇ ਤੇ ਹੁੱਕਾਂ ਤੇ ਡਾਲੇ ਬਰਾਮਦ ਹੋਏ ਆ, ਤੇ ਜਿਹੜਾ ਸਮਾਨ ਬਚਿਆ ਹੋਇਆ ਸੀ, ਸਾਡੀ ਹਲੇ ਤਲਾਸ਼ ਸੀਗੀ ਕਿ ਸਾਡਾ ਟਰਾਲੀਆਂ ਦਾ ਸਮਾਨ ਪੂਰਾ ਨਹੀਂ ਹੋਇਆ, ਤਾਂ ਉਹ ਪੰਕਜ ਪੱਪੂ ਨੇ ਤੇ ਉਹਦੇ ਘਰ ਵਾਲੀ ਮੌਕੇ ਦੀ ਪ੍ਰਧਾਨ ਸੀ, ਜਿਹੜਾ ਕਿਸੇ ਪਾਸੇ ਨਹੀਂ ਕੱਢਣ ਦੇ ਯੋਗ ਰਹੇ, ਤਾਂ ਦੋ ਚਾਰ ਦਿਨਾਂ ਬਾਅਦ ਪਹਿਲੇ ਹੀ ਕਾਰਵਾਈ ਹੋਏ ਤੋਂ ਬਾਅਦ ਨਗਰ ਕੌਂਸਲ ਈਓ ਦੀ ਕੋਠੀ ਦੇ ਵਿੱਚ ਲਿਆ ਕੇ ਉਹ ਦੱਬਿਆ ਗਿਆ, ਜਿਹਦੀ ਇਨਵੈਸਟੀਗੇਸ਼ਨ ਸਾਡੀ ਜਥੇਬੰਦੀ ਦੇ ਆਗੂ ਵੀ ਕਰ ਰਹੇ ਸੀ, ਜਿਹਦਾ ਪਰਚਾ ਦਰਜ ਤੇ ਉਹਦੀ ਜਿਹੜੀ ਕਾਰਵਾਈ ਆ ਉਹ ਸੀਆਈਏ ਪਟਿਆਲੇ ਦੇ ਵਿੱਚ ਵੀ ਚੱਲ ਰਹੀ ਆ। ਮਤਲਬ ਅੱਜ ਜਦੋਂ ਲੋਕਾਂ ਦੇ ਦਬਾਅ ਹੇਠ ਆ ਕੇ ਪ੍ਰਸ਼ਾਸਨ ਨੂੰ ਇਸ ਗੱਲ ਤੇ ਆਉਣਾ ਪਿਆ ਕਿ ਅਸੀਂ ਪਟਾ ਕੇ ਜਿਹੜੀ ਸਾਡੀ ਸ਼ੱਕ ਸੀ ਕਿ ਉਹ ਸਮਾਨ ਉਰੇ ਦੱਬਿਆ ਹੋਇਆ, ਤਾਂ ਉਹ ਦਬਾਅ ਦੇ ਥੱਲੇ ਆ ਕੇ ਉਰੇ ਜੇਸੀਬੀ ਚੱਲੀ ਹੈ, ਤਾਂ ਉਹਦੇ ਵਿੱਚੋਂ ਟਰਾਲੀਆਂ ਦਾ, ਬੈੱਡਾਂ ਦਾ ਸਮਾਨ, ਜਿਹੜੇ ਜਾਲ ਲੱਗੇ ਹੋਏ ਸੀ, ਘਰ ਬਣਾਏ ਹੋਏ ਸੀ ਟਰਾਲੀਆਂ ਦਾ, ਉਹ ਬਰਾਮਦ ਹੋਇਆ ਤੇ ਹਲੇ ਚੱਲ ਰਹੀ ਹੈ ਜੇਸੀਬੀ। ਹੋਰ ਸਮਾਨ ਬਰਾਮਦ ਹੋਣ ਦੀ ਸਾਨੂੰ ਬਹੁਤ ਵੱਡੀ ਆਸ ਹੈ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਸਮਾਨ ਸੀ ਟਰਾਲੀਆਂ 'ਚੋਂ ਸਾਰਾ ਇੱਥੇ ਨੱਪਿਆ ਗਿਆ। ਇੱਕ ਸਰਕਾਰੀ ਰਿਹਾਇਸ਼ ਦੇ ਵਿੱਚ ਜਿਹੜਾ ਸਮਾਨ ਦੱਬਿਆ ਗਿਆ, ਇਹ ਸਰਕਾਰੀ ਰਿਹਾਇਸ਼ ਦੇ ਵਿੱਚ ਚੋਰੀ ਕਰਕੇ ਸਮਾਨ ਦੱਬਣਾ, ਇਹਦੀ ਜ਼ਿੰਮੇਵਾਰੀ ਸਿੱਧਮ ਸਿੱਧੀ ਪੰਜਾਬ ਸਰਕਾਰ ਦੀ ਤੇ ਇੱਥੇ ਮੌਜੂਦਾ ਐਮਐਲਏ ਦੇਵਮਾਨ ਦੀ ਬਣਦੀ ਹੈ ਕਿ ਉਹ ਚੋਰ ਕਿਹਨੂੰ ਸਾਬਤ ਕਰਦੇ ਆ, ਜਾਂ ਸਰਕਾਰ ਜਾਂ ਐਮਐਲਏ ਚੋਰ ਸਾਬਤ।
ਉਹਨਾਂ ਦੀਆਂ ਕਰਤੂਤਾਂ ਆਹ, ਪਹਿਲਾਂ ਦੋ ਟਰਾਲੀਆਂ ਨਿਕਲੀਆਂ ਨੇ, ਹੁਣ ਆਹ ਸਮਾਨ ਹੈ। ਸਾਡੀਆਂ ਟਰਾਲੀਆਂ ਦੇ ਵਿੱਚ ਚੱਪਲਾਂ ਤੋਂ ਲੈ ਕੇ ਪ੍ਰੈਸ਼ਰ ਕੁੱਕਰ, ਚਮਚੇ, ਥਾਲੀਆਂ, ਖੇਸੀ, ਰਜਾਈ, ਸਾਰਾ ਕੁਝ। ਸਾਡੇ ਸਾਡੀ ਟਰਾਲੀ ਇੱਕ ਤਰ੍ਹਾਂ ਦਾ ਸਾਡਾ ਰੂਮ ਹੈ, ਕਮਰਾ ਹੈ। ਇਹ ਧਰਨੇ ਦੇ ਬਾਹਰ ਵੀ ਟਰਾਲੀ ਖੜੀ ਆ, ਇਹਦੇ ਵਿੱਚ ਸਾਰਾ ਸਮਾਨ ਹੁੰਦਾ। ਇਹ ਅਜੇ ਇਹ ਤਾਂ ਹੈ, ਅਜੇ ਬਹੁਤ ਕੁਝ ਹੋਰ ਨਿਕਲੂਗਾ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ, ਅਸੀਂ ਪ੍ਰਸ਼ਾਸਨ ਦੇ ਅਧੀਨ ਕੰਮ ਕਰਦੇ ਆ, ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਦਾ ਨਕੇਲ ਪਾਈ ਜਾਵੇ।
ਟਰਾਲੀਆਂ ਦਾ ਬਰਾਮਦ ਹੋਇਆ, ਕੀ ਲੱਗਦਾ ਫਿਰ ਕੀ ਇਹ ਕਿਵੇਂ ਆਇਆ ਇੱਥੇ ਸਮਾਨ?
ਦੇਖੋ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ। ਮੈਂ ਉਰੇ ਬਹੁਤ ਰੇਅਰ ਆਇਆ ਜੀ ਇਹ- ਇਸ ਕੋਠੀ ਦੇ ਵਿੱਚ। ਮੇਰਾ ਸਾਹਮਣੇ ਦਫ਼ਤਰ ਹੈ ਜੀ, ਮੈਂ ਅੰਗਹੀਣ ਬੰਦਾ ਜੀ। ਇੱਥੇ ਮੈਂ ਆਪਣੇ ਦਫ਼ਤਰ 'ਚ ਡਿਊਟੀ ਦੇ ਕੇ ਜੀ ਆਪਣਾ, ਮੇਰਾ ਉਰੋਂ ਅੱਠ ਨੌਂ ਕਿਲੋਮੀਟਰ ਪਿੰਡ ਹੈ, ਮੈਂ ਆਪਣੇ ਘਰੇ ਜਾਂਦਾ ਜੀ, ਡੇਲੀ ਅਪ ਡਾਊਨ ਕਰਦਾ।
ਸਰਕਾਰੀ ਰਿਹਾਇਸ਼ ਹੈ, ਫਿਰ ਇੱਥੇ ਕੀ ਕੌਣ ਬੈਠਦਾ ਸੀ ਪਹਿਲਾਂ?
ਇੱਥੇ ਜੀ ਸਾਡੀ ਮਸ਼ੀਨਰੀ ਖੜਦੀ ਹੈ ਜੀ।
ਹੂੰ।
ਪਹਿਲਾਂ ਉਰੇ ਪੰਕਜ ਪੱਪੂ ਬੈਠਦਾ ਹੁੰਦਾ ਸੀ।
ਉਹਨਾਂ ਦਾ ਦਫ਼ਤਰ ਸੀ ਉਹਨਾਂ ਦਾ ਉਰੇ?
ਆਹ ਬਣਾਇਆ ਵਾ ਸੀਗਾ ਜੀ ਆਪਣੀ ਪਤਨੀ ਦੇ ਪ੍ਰਧਾਨਗੀ ਦੇ ਉਹਦੇ ਵਿੱਚ ਜੀ, ਇਹ ਪਿੱਛੇ।
ਇਹ ਫਿਰ ਜ- ਇਹ- ਇਹ ਪੰਕਜ ਪੱਪੂ ਦੀ ਫਿਰ ਜ਼ਿੰਮੇਵਾਰੀ ਬਣਦੀ ਹੈ ਜਿਹੜਾ ਸਮਾਨ ਬਰਾਮਦ ਹੋਇਆ ਇੱਥੋਂ?
ਦੇਖੋ ਜੀ, ਮੈਂ ਇਹ ਗੱਲ ਨਹੀਂ ਕਹਿ ਸਕਦਾ, ਇਹ ਗੱਲ ਇਨਵੈਸਟੀਗੇਸ਼ਨ ਅਫਸਰ ਹੀ ਦੱਸ ਸਕਦਾ।
ਨਹੀਂ, ਸਰਕਾਰੀ ਰਿਹਾਇਸ਼ ਤੁਹਾਡੀ ਹੈ, ਫਿਰ ਕੋਈ ਕੋਈ ਤਾਂ ਜ਼ਿੰਮੇਵਾਰੀ ਤਾਂ ਪ- ਪ੍ਰਸ਼ਾਸਨ ਨੂੰ ਤੈਅ ਕਰਨੀ ਪਏਗੀ ਨਾ ਵੀ ਕਿਵੇਂ ਸਮਾਨ ਆ ਗਿਆ। ਕੱਲ੍ਹ ਨੂੰ ਉਰੇ ਕੋਈ ਕਤਲ ਹੋ ਗਿਆ, ਫਿਰ ਕੀ ਕੌਣ ਪਤਾ ਲੱਗੇਗਾ?
ਪਤਾ ਕਰਦੇ ਹਾਂ ਜੀ, ਸਾਡਾ ਚੌਕੀਦਾਰ ਹੁੰਦਾ ਸੀਗਾ ਇੱਥੇ, ਉਹ ਤੋਂ ਪਤਾ ਕਰਾਂਗੇ ਜੀ ਵੀ ਇਹ ਇੱਥੇ ਕਿਵੇਂ ਆਇਆ ਸਮਾਨ। ਰ- ਰਾਤ ਦਾ ਚੌਕੀਦਾਰ, ਦਿਨ 'ਚ ਇੱਥੇ ਸਾਡੇ ਮੁਲਾਜ਼ਮ ਆਮ ਫਿਰਦੇ ਤੁਰਦੇ ਰਹਿੰਦੇ ਨੇ ਜੀ।
ਜਿਹੜੀ ਜਿਹੜੀ ਅੱਜ ਦੀ ਕਾਰਵਾਈ, ਜੇਸੀਬੀ ਮਸ਼ੀਨ, ਕੋਈ ਪ੍ਰਸ਼ਾਸਨ ਵੱਲੋਂ ਲਿਖਤੀ ਤੌਰ ਤੇ ਆਇਆ ਤੁਹਾਨੂੰ ਸਾਰੀ ਚੈਕਿੰਗ ਕਰਨ ਦਾ ਅੱਜ?
ਹਾਂਜੀ, ਉਹ ਨਾਲ ਆਏ ਨੇ ਜੀ ਇਨਵੈਸਟੀਗੇਸ਼ਨ ਅਫਸਰ, ਉਹ ਕਰਵਾ ਰਹੇ ਨੇ ਤਹਿਸੀਲਦਾਰ ਸਾਹਿਬ।
ਹਾਂਜੀ।